ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲੋ, ਭੈਣਾਂ ਨੇ ਮੈਨੂੰ ਪੁੱਛਿਆ ਵੀ, ਕਹਿੰਦੇ ਜੀ ਸਾਨੂੰ ਸਾਡੇ ਸਰੀਰ 'ਚ ਗਰਮੀ ਬਹੁਤ ਆ। ਆਹ ਮੇਰੀ ਨਣਦ ਆ, ਇਹ ਵੀ ਨਾ ਸਾਰਾ ਦਿਨ ਏਸੀ ਤੋਂ ਬਿਨਾਂ ਨਹੀਂ ਰਹਿ ਸਕਦੀ, ਇਹਨੂੰ ਇੰਨੀ ਬੇਹੱਦ ਗਰਮੀ ਲੱਗਦੀ ਹੈ ਅਤੇ ਪਤਾ ਨਹੀਂ ਵੀ ਅਸੀਂ ਠੀਕ ਰਹਿੰਦੇ ਹਾਂ। ਉਹਦਾ ਇਹ ਇਹਦਾ ਹੀ ਨੁਕਤਾ ਪਾਊਂ ਅੱਜ ਵੀ ਗਰਮੀ ਕਿਵੇਂ ਥੋੜ੍ਹੀ ਨਜਾਇਜ਼ ਗਰਮੀ, ਗਰਮੀ ਤੋਂ ਬਿਨਾਂ ਤਾਂ ਸਰੀਰ ਆਪਣਾ ਬਚ ਨਹੀਂ ਸਕਦਾ। ਸਰੀਰ ਨੂੰ ਗਰਮ ਹੀ ਰੱਖਣਾ ਜ਼ਰੂਰੀ ਹੈ ਨਾ, ਠੰਡਾ ਸਰੀਰ ਤਾਂ ਫਿਰ ਮੁਰਦਾ ਹੀ ਹੁੰਦਾ। ਅਤੇ ਪਰ ਨਜਾਇਜ਼ ਗਰਮੀ ਵੀ ਉਹ ਵੀ ਫਿਰ ਸਰੀਰ ਨੂੰ ਲੈ ਲੈਂਦੀ ਹੈ, ਹੈ ਨਾ। ਅਤੇ ਉਹਦੇ ਬਾਰੇ ਨੁਕਤਾ ਪਾਉਂਗੀ। ਅਤੇ ਬਾਕੀ ਇੱਕ ਸੁੱਕੀ ਖੰਘ ਭੈਣ ਨੇ ਪੁੱਛਿਆ ਸੀ, ਉਹ ਇਸ ਗੀਤ ਤੋਂ ਬਾਅਦ ਨਾਲੇ ਸੁੱਕੀ ਗੰਧ ਖੰਘ ਦਾ ਨੁਕਤਾ ਅਤੇ ਬਹੁਤ ਹੀ ਸੌਖਾ ਅਤੇ ਉਹ ਸੁੱਕੀ ਖੰਘ ਨਹੀਂ ਹੋਊਗੀ। ਅਤੇ ਉਸ ਤੋਂ ਬਾਅਦ ਤੁਸੀਂ ਸੁਣਿਓ, ਪਹਿਲਾਂ ਇਹ ਸੁਣਿਓ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਸ਼ਾਇਦ ਪਹਿਲਾਂ ਤੁਸੀਂ ਕਦੇ ਨਹੀਂ ਸੁਣਿਆ ਹੋਣਾ, ਮੈਥੋਂ ਹੀ ਪੁਰਾਣਾ ਗੀਤ ਹੈ ਇਹ। ਜਿੰਨੀ ਮੇਰੀ ਉਮਰ ਹੋ ਗਈ, ਮੇਰੇ ਤੋਂ ਵੀ ਬਹੁਤ ਪੁਰਾਣਾ ਹੈ, ਹੈਂ। ਅਤੇ ਇਹ ਇੱਕ ਕੁੜੀ ਇਹਦੇ ਵਿੱਚ ਮਤਲਬ ਸਿੱਖਿਆ ਵੀ ਦਿੱਤੀ ਹੀ ਮਿਲੂਗੀ। ਅਤੇ ਇੱਕ ਕੁੜੀ ਕਹਿੰਦੀ ਹੈਗੀ ਮੁੰਡੇ ਨੂੰ ਬਈ ਤੂੰ ਇੰਨਾ ਸੋਹਣਾ ਹੈ, ਹੈ ਨਾ, ਤੂੰ ਅੱਲ੍ਹੜਾਂ ਦੀ ਹੱਟ 'ਤੇ ਨਾ ਖੜ੍ਹੀ, ਤਾਂ ਚੋਰ ਹੀ ਖੜ੍ਹੇ ਨੇ, ਤੈਨੂੰ ਮੋਹ ਲੈਣਗੇ, ਸਮਝੇ, ਤੈਨੂੰ ਠੱਗ ਲੈਣਗੇ, ਸਮਝੇ ਨਾ। ਲੈ ਫਿਰ ਵੀਡੀਓ ਲੰਬੀ ਹੁੰਦੀ ਜਾਂਦੀ ਹੈ, ਮਾਣੋ ਇਸ ਗੀਤ ਦਾ ਆਨੰਦ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਜੇ ਅਸੀਂ ਕਦੇ ਸਾਥੋਂ ਵਧੀਆ ਨਹੀਂ ਗਾਇਆ ਜਾਂਦਾ ਭਾਈ, ਜੇ ਮੈਥੋਂ ਵਧੀਆ ਨਾ ਗਾਇਆ ਜਾਂਦਾ ਸਾਡੇ ਗੀਤ ਨੂੰ, ਫਿਰ ਵੀ ਵਧੀਆ ਕਮੈਂਟ ਹਾਂ, ਸਾਨੂੰ ਬੁੜੇ ਬਜ਼ੁਰਗਾਂ ਨੂੰ ਖੁਸ਼ ਰੱਖਿਆ ਕਰੋ, ਚੰਗਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਚੀਰਾ ਪਹਿਨ ਕੇ ਵੇ ਨਾ ਜਾਈਂ ਪਤਲਿਆ, ਵੇ ਨਾ ਜਾਈਂ ਸ਼ਕੀਨਾ, ਚੋਰ ਖੜੇ ਅੱਲ੍ਹੜਾਂ ਦੀ ਵੇ ਹੱਟ ਤੇ। ਇੱਕ ਤੇਰਾ ਰੰਗ ਮੁਸ਼ਕੀ, ਦੂਜੀ ਚੜ੍ਹੀ ਵੇ ਜਵਾਨੀ, ਵੇ ਦੂਜੀ ਚੜ੍ਹੀ ਵੇ ਜਵਾਨੀ, ਸੱਤ ਵਲ ਪੈਂਦੇ ਵੇ ਲੱਕ ਤੇ। ਲੰਬਾ ਜਾਇਆ ਕਰ।
ਅੱਖ ਮੋਟੀ ਨੱਕ ਧਾਰ ਖੰਡੇ ਦੀ, ਵੇ ਨੱਕ ਧਾਰ ਖੰਡੇ ਦੀ, ਗੱਲ ਕਰਦਾ ਵੇ ਹੱਸ ਕੇ। ਗੱਲਾਂ ਕਰੀਏ ਵੇ ਬੈਠ ਤਕੀਏ, ਵੇ ਬੈਠ ਤਕੀਏ, ਝਾਕ ਬਗਾਨੀ ਵੇ ਨਾ ਰੱਖੀਏ, ਵੇ ਮੁੰਡਿਆ ਨਾ ਰੱਖੀਏ, ਮਰ ਜਾਈਏ ਵੇ ਹੱਕ ਤੇ। ਮਨ ਪਾਉਂਦਾ ਖਾਈਏ, ਜੱਗ ਪਾਉਂਦਾ ਹੰਢਾਈਏ, ਮਨ ਪਾਉਂਦਾ ਖਾਈਏ, ਜੱਗ ਪਾਉਂਦਾ ਹੰਢਾਈਏ, ਵੇ ਜੱਗ ਪਾਉਂਦਾ ਹੰਢਾਈਏ, ਨੇਕੀ ਖੱਟੀਏ ਵੇ ਜੱਗ ਤੇ। ਕੈਂਠਾ ਪਹਿਨ ਕੇ ਵੇ ਨਾ ਜਾਈਂ ਪਤਲਿਆ, ਵੇ ਨਾ ਜਾਈਂ ਸ਼ਕੀਨਾ, ਚੋਰ ਖੜੇ ਅੱਲ੍ਹੜਾਂ ਦੀ ਵੇ ਹੱਟ ਤੇ। ਇੱਕ ਤੇਰਾ ਰੰਗ ਮੁਸ਼ਕੀ, ਦੂਜੀ ਚੜ੍ਹੀ ਵੇ ਜਵਾਨੀ, ਵੇ ਦੂਜੀ ਚੜ੍ਹੀ ਵੇ ਜਵਾਨੀ, ਸੱਤ ਵਲ ਪੈਂਦੇ ਵੇ ਲੱਕ ਤੇ।
ਅੱਖ ਮੋਟੀ ਨੱਕ ਧਾਰ ਖੰਡੇ ਦੀ, ਵੇ ਨੱਕ ਧਾਰ ਖੰਡੇ ਦੀ, ਗੱਲ ਕਰਦਾ ਵੇ ਹੱਸ ਕੇ। ਗੱਲਾਂ ਕਰੀਏ ਵੇ ਬੈਠ ਤਕੀਏ, ਵੇ ਬੈਠ ਤਕੀਏ, ਚਾਕ ਬਿਗਾਨੀ ਵੇ ਨਾ ਰਖੀਏ, ਵੇ ਮੁੰਡਿਆ ਨਾ ਰਖੀਏ, ਮਾਰੀ ਜਾਈਏ ਵੇ ਹੱਕ ਤੇ। ਮਨ ਪਾਉਂਦਾ ਖਾਈਏ, ਜੱਗ ਪਾਉਂਦਾ ਹੰਢਾਈਏ, ਵੇ ਜੱਗ ਪਾਉਂਦਾ ਹੰਢਾਈਏ, ਨੇਕੀ ਖੱਟੀਏ ਵੇ ਜੱਗ ਤੇ। ਲਓ ਜੀ, ਗੀਤ ਹੋਇਆ ਪੂਰਾ।
ਲਓ ਜੀ,
ਤੇ ਦੱਸਿਓ ਸਾਡਾ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਇਹ ਤੋਂ ਸਿੱਖਿਆ ਹੀ ਮਿਲਦੀ ਹੈ ਜੇ ਕੋਈ ਸਿੱਖਿਆ ਲੈਣਾ ਚਾਹੂਗਾ ਤਾਂ, ਹੈ ਨਾ। ਤੇ ਤੁਸੀਂ ਹੁਣ ਆ ਜਾਓ ਨੁਕਤੇ ਵੱਲ, ਹੈ ਨਾ।
ਗੀਤ ਤਾਂ ਪਸੰਦ ਹੀ ਆਊਗਾ, ਪਸੰਦ ਆਉਣ ਵਾਲਾ ਗੀਤ ਹੈ।
ਹਾਂ ਗੀਤ, ਹਾਂ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਣਾ ਇਹ ਗੀਤ। ਤੇ ਲਓ ਸਾਡੇ ਗੀਤ ਨੂੰ ਮੈਂ ਤੁਹਾਨੂੰ ਊਈਂ ਕਿਹਾ ਵੀ ਭਾਈ ਸਾਡਾ ਗੀਤ ਵਧੀਆ ਹੀ ਕਿਹਾ ਕਰੋ, ਹੈ ਨਾ, ਫਿਰ ਸਾਨੂੰ ਖੁਸ਼ੀ ਹੁੰਦੀ ਹੈ।
ਹੂੰ। ਤੇ ਅਸੀਂ ਕਦੇ ਭੁੱਲ ਵੀ ਜਾਂਦੇ ਹਾਂ, ਵਧੀਆ ਹੀ ਕਿਹਾ ਕਰੋ।
ਹਾਂ ਹਾਂ, ਹੋਰ ਬਜ਼ੁਰਗਾਂ ਦਾ ਤਾਂ ਇਹੋ ਜਿਹੀ ਕੰਮ ਹੈ ਫਿਰ ਹੁਣ। ਤੇ ਪਰ ਮੈਂ ਤੁਹਾਨੂੰ ਖੁਸ਼ ਰੱਖਣ ਦੀ ਬਹੁਤ ਕੋਸ਼ਿਸ਼ ਕਰਦੀ ਹਾਂ ਤੇ ਤੁਸੀਂ ਤੰਦਰੁਸਤ ਰਹੋ, ਇਸ ਕਰਕੇ ਤੰਦਰੁਸਤੀ ਦੇ ਨੁਕਤੇ ਪਾਉਂਦੀ ਹਾਂ। ਪਤਾ ਕੀ ਹੈ, ਹੁਣ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਕ ਨੁਕਤਾ ਉਹ ਪਾਉਂਗੀ ਸੁੱਕੀ ਖੰਘ ਵਾਲਾ। ਉਹ ਕਿਸੇ ਭੈਣ ਨੇ ਕਿਹਾ ਸੀ, ਉਹਨਾਂ ਦਾ ਮੇਰਾ ਵਾਅਦਾ ਪਰਸੋਂ ਦਾ। ਮੈਂ ਆਖਿਆ ਤੂੰ ਸੁੱਕੀ ਖੰਘ ਬਾਰੇ ਮੈਂ ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸੂ। ਉਹ ਇਹ ਹੈ ਵੀ ਜੇ ਕਿਸੇ ਨੂੰ ਸੁੱਕੀ ਖੰਘ ਹੈ, ਵਾਰੀ ਵਾਰੀ ਛਿੜਦੀ ਹੈ, ਉਹ 'ਚ ਬਲਗਮ ਨਹੀਂ ਆਉਂਦੀ ਹੁੰਦੀ, ਹੈ ਨਾ। ਤਾਂ ਪਤਾ ਕੀ ਕਰਨਾ, ਹਲਦੀ ਲੈ ਲਓ ਚਮਚੇ ਦਾ ਚੌਥਾ ਹਿੱਸਾ, ਥੋੜ੍ਹੀ ਮੋਟੀ ਵੱਧ ਵੀ ਹੋਵੇ ਚਾਹੇ, ਉਹ ਤੁਸੀਂ ਮੂੰਹ 'ਚ ਪਾ ਲਈ, ਇੱਕ ਪਾਸੇ ਦੱਬ ਲਈ, ਜਿਵੇਂ ਆਪ ਲੈਂਦੇ ਨੇ ਬੰਦੇ ਜਰਦਾ ਜਿਹਾ, ਅਤੇ ਉਹ ਚੱਬ ਕੇ ਤੁਸੀਂ ਫਿਰ ਦੱਬ ਲਈ ਮੂੰਹ 'ਚ ਇੱਕ ਪਾਸੇ, ਫਿਰ ਉਹਨੂੰ ਚੂਸੀ ਜਾਓ, ਚਾਹੇ ਤੁਹਾਨੂੰ ਅੱਧਾ ਘੰਟਾ ਲੱਗ ਜੇ। ਉਹ ਤੁਹਾਡੀ ਜਿਹੜੀ ਹਲਦੀ ਲਾਰ ਹੈ ਉਹ ਤੁਹਾਡੇ ਹਲਕ 'ਚ ਸੰਘ 'ਚ ਜਾਈ ਜਾਊ, ਉਹ ਫਿਰ ਖੰਘ ਨਹੀਂ ਛੇੜਨ ਦਿਓ, ਚਾਹੇ ਅੱਧਾ ਘੰਟਾ ਲੱਗ ਜੇ, ਹੌਲੀ ਹੌਲੀ ਹੌਲੀ, ਇੱਕ ਲੰਘਾਉਣੀ ਨਹੀਂ ਹੈਗੀ, ਐਂ ਚੂਸਣੀ ਹੋਈ ਆ ਬਸ, ਹੈ ਨਾ। ਫਿਰ ਤੁਸੀਂ ਉਸ ਤੋਂ ਬਾਅਦ ਜਦੋਂ ਫਿਰ ਦੇਖੋਗੇ ਵੀ ਫਿਰ ਤੁਹਾਨੂੰ ਖੰਘ ਨਹੀਂ ਛਿੜਦੀ। ਜੇ ਘੰਟੇ ਦੋ ਘੰਟੇ ਬਾਅਦ ਫੇਰ ਛਿੜੇ, ਫੇਰ ਫੇਰ ਉਹੀ ਕੰਮ, ਉਹੀ ਹਲਦੀ ਦਾ ਚੌਥਾ ਹਿੱਸਾ ਚਮਚਾ, ਚਮਚੇ ਦਾ ਚੌਥਾ ਹਿੱਸਾ ਲੈ ਲਓ ਜਾੜ 'ਚ ਅਤੇ ਫਿਰ ਹੌਲੀ ਹੌਲੀ ਉਹਨੂੰ ਚੂਸੀ ਜਾਓ। ਇਹੀ ਤੁਸੀਂ ਪ੍ਰਯੋਗ ਚਾਰ ਵਾਰੀ ਜਾਂ ਪੰਜ ਵਾਰੀ ਵੀ ਦਿਨ 'ਚ ਕਰ ਸਕਦੇ ਹੋ, ਮੁੜ ਕੇ ਖਾਂਸੀ ਸ਼ੂ ਮੰਤਰ ਹੋ ਜਾਊ, ਸਮਝ ਗਏ? ਅਤੇ ਜਿਹੜੀ ਗਿੱਲੀ ਖਾਂਸੀ ਹੈ ਉਹਦੇ ਬਾਰੇ ਤੁਹਾਨੂੰ ਦੱਸਿਆ ਹੀ ਹੋਇਆ, ਅਤੇ ਉਹ ਫਿਰ ਹੁਣ ਤਾਂ ਸਰਦੀ ਖਤਮ ਹੋ ਗਈ, ਹੁਣ ਤਾਂ ਗਿੱਲੀ ਹੋਣੀ ਹੀ ਨਹੀਂ ਹੈਗੀ, ਚੱਲ ਸੁੱਕੀ ਹੋਈ ਰੱਖ ਲਓ, ਹੈ ਨਾ। ਇਹ ਜ਼ਰੂਰ ਕਰਕੇ ਦੇਖੋ, ਤੁਹਾਡੀ ਸੁੱਕੀ ਖਾਂਸੀ ਖਤਮ ਹੋ ਜੂਗੀ। ਅਤੇ ਬਾਕੀ ਇੱਕ ਮੈਂ ਹੋਰ ਦੱਸਿਆ ਦੂਜਾ ਨੁਕਤਾ ਵੀ ਜਿਵੇਂ ਅਨਾਵਸ਼ਕ ਬੇਲੋੜੀ ਗਰਮੀ, ਇਸ ਮੇਰੀ ਬੀਬੀ ਨੂੰ ਨਣਦ ਨੂੰ ਵੀ ਹੈ ਵੀ ਇਹ ਬਹੁਤ ਗਰਮੀ ਮੰਨਦੀ ਆ ਅਤੇ ਏ ਸੀ ਤੋਂ ਬਿਨਾਂ ਰਹਿ ਸਕਦੀ, ਮੈਂ ਏ ਸੀ 'ਚ ਬਹਿੰਦੀ ਹੋਈ ਨਹੀਂ, ਹੈਂ। ਪਤਾ ਇਹਨੂੰ ਇਹਦੇ ਕੋਈ ਸਰੀਰ 'ਚ ਇਸ ਤਰ੍ਹਾਂ ਦਾ ਹੈਗਾ ਕੁਛ ਤੱਤ ਜਿਹੜਾ ਇਹਨੂੰ ਗਰਮੀ ਲਿਆਈ ਜਾਂਦਾ। ਅਤੇ ਹੁਣ ਅਸੀਂ ਨੂੰ ਇਹ ਸਾਨੂੰ ਇਹ ਨੁਕਤਾ ਲੱਭ ਗਿਆ। ਉਹ ਪਤਾ ਕੀ ਕਰਨਾ ਬਈ ਔਲਿਆਂ ਦਾ ਚੂਰਨ ਲਿਆਓ, ਇਕੱਲੇ ਔਲੇ, ਜਿਵੇਂ ਹੌਲਾ ਔਲਾ ਹੜ ਬਹੇੜਾ, ਉਹ ਤਾਂ ਸਮਝ ਲਓ ਤ੍ਰਿਫਲਾ ਹੀ ਹੁੰਦਾ, ਅਤੇ ਉਹ ਵੀ ਸਾਰੇ ਰੋਗ ਤੋੜਦਾ, ਪਰ ਜੇ ਤੁਸੀਂ ਇਕੱਲਾ ਹੀ ਔਲੇ ਦਾ ਚੂਰਨ ਇੱਕ ਚਮਚਾ ਅਤੇ ਆਪਣੀ ਤੁਲਸੀ ਦਾ ਪਾਊਡਰ ਬਣਾ ਕੇ ਰੱਖ ਲਓ, ਤੁਲਸੀ ਦੇ ਬੀਆਂ ਦਾ ਉਹ ਥੋੜ੍ਹਾ ਪਾਊਡਰ, ਉਹ ਇੱਕ ਚੁਟਕੀ ਉਹ ਪਾਣੀ 'ਚ ਪਾ ਲਈ, ਔਲਿਆਂ ਦਾ ਚੂਰਨ ਪਾ ਲਿਆ ਉਹਦੇ ਵਿੱਚ ਪਾਣੀ ਦੇ ਇੱਕ ਗਲਾਸ 'ਚ, ਉਹ ਕੁਛ ਦੇਰ ਭਿੱਜਿਆ ਰਹੂ ਅਤੇ ਫਿਰ ਉਹਨੂੰ ਪੀ ਲਓ। ਇਹ ਪੰਜ ਚਾਰ ਦਿਨ ਪੀਓਗੇ, ਤੁਹਾਡੀਆਂ ਅੰਤੜੀਆਂ ਸਾਫ਼ ਹੋ ਜਾਣਗੀਆਂ, ਅਨਾਵਸ਼ਕ ਗਰਮੀ ਨਿਕਲ ਜੂ। ਜਿੰਨੀ ਸਾਡੇ ਸਰੀਰ ਨੂੰ ਗਰਮੀ ਲੋੜੀਂਦੀ ਆ ਉਹ ਰਹੂਗੀ, ਹੈ ਨਾ। ਕਿਉਂਕਿ ਜੇ ਸਰੀਰ ਠੰਡਾ ਹੋ ਜਾਵੇ ਫਿਰ ਮੁਰਦਾ ਹੀ ਹੋ ਜੂਗਾ। ਗਰਮੀ ਵੀ ਸਾਡੇ ਸਰੀਰ ਨੂੰ ਜ਼ਰੂਰੀ ਹੈ, ਪਰ ਇੰਨੀ ਗਰਮੀ ਨਾ ਹੋਵੇ ਜਿਹੜਾ ਬੰਦਾ ਇੰਨਾ ਔਖਾ ਹੋ ਜਾਏ, ਪਸੀਨਾ ਆਈ ਜਾਵੇ, ਹੈ ਨਾ, ਅਤੇ ਬਿਨਾਂ ਠੰਡ 'ਚ ਵੀ ਆਈ ਜਾਵੇ ਪਸੀਨਾ। ਇਹਨੂੰ ਇਸ ਤਰ੍ਹਾਂ ਗਰਮੀਆਂ ਬਹੁਤ ਲੋਕਾਂ ਨੂੰ ਇਹ ਹੁੰਦੀ ਹੋਣੀ, ਅਤੇ ਸਾਨੂੰ ਹੁਣ ਇਹ ਨੁਕਤਾ ਲੱਭਿਆ ਅਤੇ ਹੁਣ ਇਹਨੂੰ ਵੀ ਕਰਦੇ ਹਾਂ ਤੰਦਰੁਸਤ, ਫਿਰ ਵਧੀਆ ਗੀਤ ਗਾਇਆ ਕਰੂਗੀ। ਅਤੇ ਲਓ ਮਾਣੋ ਹੁਣ ਇਸ ਨੁਕਤੇ ਦਾ ਵੀ ਆਨੰਦ ਅਤੇ ਸਾਡੇ ਗੀਤ ਦਾ ਵੀ ਆਨੰਦ। ਕਮੈਂਟ ਕਰਨਾ ਨਾ ਭੁੱਲਿਓ, ਨਾ ਭੁੱਲਿਓ, ਨਾ ਭੁੱਲਿਓ।